ਇਹ ਜੀ ਬਾਬਾ ਗੋ ਰਾਮ ਪ੍ਰਸਾਦ ਜੀ ਦਾ ਗੁਰਦੁਆਰਾ ਨਾ ਬਹੁਤ ਇਤਿਹਾਸਕ ਗੁਰਦੁਆਰਾ ਹੈ ਦੂਰ ਦੂਰ ਸੰਗਤਾਂ ਆਉਂਦੀਆਂ ਜੀ ਇੱਥੇ ਤੇ ਇੱਥੇ ਜਦੋਂ ਬਾਬਾ ਜੀ ਮਨੇਰੇ 4 ਵਜੇ ਆਏ ਆ ਇਹਨਾਂ ਨੇ ਸਾਨੂੰ ਸੂਚਿਤ ਕੀਤਾ ਵਾ ਤੇ ਅਸੀਂ ਆਣ ਕੇ ਵੇਖਿਆ ਵਾ ਤੇ ਗੋਲਕਾਂ ਦੇ ਟੁੱਟੇ ਸੀ ਤੇ ਗੋਲਕਾਂ ਦੇ ਕੰਦਰ ਇੱਕ ਬਾਹਰ ਆ ਜਦੋਂ ਕੋਈ ਬਾਹਰੋਂ ਆਉਂਦਾ ਵਾ ਬਾਹਰ ਦੀ ਗੋਲਕ ਵਿੱਚ ਪੈਸੇ ਪਾਉਂਦਾ ਵਾ ਤੇ 20-25 ਹਜ਼ਾਰ ਦੀ ਗੋਲਕ ਨਿਕਲਦੀ ਜਾਂ ਮਹੀਨੇ ਦੀ ਤੇ ਇਹ ਵਿੱਚ ਇਹ ਗੋਲਖਾਂ ਦੋਨੇ ਤੋੜੀਆਂ ਅੰਦਰੋਂ ਜੰਗਲਾਂ ਵੀ ਤੋੜਿਆ ਵਾ ਤੇ ਇੱਕ ਤਿੰਨ ਰੱਖਿਆ ਸੀ ਉੱਥੇ ਦੇਸੀ ਦਾ ਪ੍ਰਸ਼ਾਦ ਕੁਝ ਡੱਬੇ ਸੀ ਉਹ ਵੀ ਲੈ ਕੇ ਦੇਗ ਸੀ ਉਹ 50000 ਦੀ ਲਹਾਂਦੀ ਆ ਥੋੜਾ ਚਿਰੀ ਹੋਇਆ ਸੀ ਤੇ ਤਾਂਬੇ ਦੀ ਦੇਗ ਲੈ ਗਏ ਆ ਤੇ ਆ ਲਾ ਕੇ ਜਾਂਦਾ ਲੈ ਤੇ ਇੱਥੇ ਸਾਡੇ ਪਿੰਡ ਦੇ ਕੋਸਾਂ 'ਚ ਬਹੁਤ ਸਮੈਗ ਵਿਕਦੀ ਆ ਤੇ ਇਹ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹਨੂੰ ਠੱਲ ਪਾਉਣੀ ਤੇ ਸਾਨੂੰ ਦਵਾਇਆ ਜਾਵੇ ਇਹ ਜਿਹੜੀਆਂ ਵਾਰਦਾਤਾ ਨਾ ਹੋਣਾ ਇਹਨਾਂ ਨੂੰ ਕਿਸੇ ਨੂੰ ਚਾਹੀਦਾ ਰੋਕ ਲਾਉਣੀ ਚਾਹੀਦੀ ਆ ਸਾਡੀ ਇਹੋ ਬੇਨਤੀ ਆ ਤੇ ਤੁਸੀਂ ਨੂੰ ਸੂਚਿਤ ਕੀਤਾ ਅਸੀਂ 112 ਤੇ ਫੋਨ ਕੀਤਾ ਵਾ ਤੇ ਉਹ ਪੁਲਿਸ ਨੂੰ ਮੌਕਾ ਵੀ ਆ ਕੇ ਦੇ ਉਹਨਾਂ ਦਾ ਮੈਂ ਜਿੱਥੇ ਰਾਮ ਪ੍ਰਸਾਦ ਦੇ ਗ੍ਰੰਥੀਆਂ ਹੈਡ ਗ੍ਰੰਥੀ ਜਦੋਂ ਮੈਂ ਰਜਾਨਾ ਦੀ ਤਰ੍ਹਾਂ ਰੋਜ਼ ਅੰਮ੍ਰਿਤ ਵੇਲੇ ਆਉਂਦਾ ਸਾਂ ਤੇ ਜਦੋਂ ਅੱਜ ਆਇਆ ਧਿਆਨ ਕੇ ਦੇਖਿਆ ਜੋ ਲੇਟਾਂ ਬੰਦ ਹਨ ਤੇ ਦਰਵਾਜ਼ੇ ਤੇ ਜਿੰਦਰੇ ਜੇ ਟੁੱਟੇ ਹਨ ਤਾਂ ਦੇਖ ਕੇ ਮੈਂ ਫਿਰ ਪ੍ਰਧਾਨ ਸਾਹਿਬ ਦੇ ਮੈਂਬਰ ਸਾਹਿਬ ਨੂੰ ਟੈਲੀਫੋਨ ਕੀਤਾ ਉਹ ਸਾਰੇ ਪ੍ਰਧਾਨ ਸਾਹਿਬ ਆਏ ਆਣ ਕੇ ਦੇਖਿਆ ਕਿ ਗੁਰੂ ਘਰ ਦੇ ਜੋ ਜੋ ਨੁਕਸਾਨ ਹੋਏ ਹਨ ਇੱਕ ਵੱਡੀ ਦੀਗ ਆ ਤੇ ਗੋਲਕ ਉਹ ਐਲਸੀਡੀਆਂ ਆ ਤੇ ਜੜੀਆਂ ਹਨ ਉਹ ਤੋੜ ਕੇ ਲੈ ਗਏ ਨੇ ਕਾਫੀ ਲੱਖ ਰੁਪਏ ਦਾ ਨੁਕਸਾਨ ਗੁਰੂ ਘਰ ਦਾ ਕਰ ਗਏ ਹਨ ਤੇ ਕਿ ਚੋਰ ਡੀਵੀਆਰ ਵਗੈਰਾ ਸਭ ਕੁਝ ਲੈ ਗਏ ਨੇ ਹਾਂਜੀ ਸਭ ਕੁਝ ਲੈ ਗਏ ਤੇ ਦੇਖੋ ਹੋਰ ਘੋੜਾ ਟੀਨ ਆਦਿਕ ਤੇ ਹੋਰ ਗੁਰੂ ਘਰ ਦੀ ਗੋਲਕ ਤੋੜ ਕੇ ਲੈ ਗਏ ਨੇ ਕਾਫੀ ਮਤਲਬ 1 ਲੱਖ ਰੁਪਏ ਦਾ ਨੁਕਸਾਨ ਕਰ ਗਏ ਗੋਲਕ ਜਿਹੜੀ ਇਹਦੀ ਮਤਲਬ ਸੰਗਰਾਹ ਸੰਗਰਾਨ ਹੁੰਦੀ ਹੈ ਜੀ ਹਾਂਜੀ ਸੰਗਰਾਹ ਸੰਗਰਾਨ ਹੁੰਦੀ ਹੈ ਕਾਫੀ ਕੋਈ 20000 5000 ਦੀ ਗੋਲ ਕੰਦਿਲਦੀ ਆ ਤੇ ਇਹਦੇ ਵਿੱਚ ਕੋਈ ਪੁਲਿਸ ਆਈ ਕਿ ਹਾਂਜੀ ਪੁਲਿਸ ਵੇਖ ਕੇ ਗਈ ਮੌਕਾ ਆਦਿਕ ਕਿ ਕਾਰਵਾਈ ਉਹ ਕਹਿੰਦੇ ਅਸੀਂ ਕਰ ਰਹੇ ਹਾਂ ਤੇ ਕੀ ਕਮੰਡ ਕਰਦੇ ਤੁਸੀਂ ਹਾਂਜੀ ਕਾਰਵਾਈ ਦੀ ਕੀ ਮੰਗ ਕਰੋਗੇ ਤੁਸੀਂ ਪ੍ਰਸ਼ਾਸਨ ਅਸੀਂ ਇਹੋ ਕਰਾਂਗੇ ਮੰਗ ਕੇ ਚੋਰਾਂ ਨੂੰ ਫੜਿਆ ਜਾਵੇ ਇਲਾਕੇ ਦੇ ਵਿੱਚ ਜਿਹੜੀ ਮਾਰਦਤ ਨਾ ਹੋਵੇ ਇਹੋ ਹੀ ਸਰਕਾਰ ਦੇ ਕੋਲ ਬੇਨਤੀ ਵੀ ਇਹਨਾਂ ਨੂੰ ਨੱਥ ਪਾਈ ਜਾਵੇ ਤੇ ਇਸ ਤਰ੍ਹਾਂ ਗੁਰੂ ਘਰ ਦੇ ਵਿੱਚ ਜਿਹੜੀ ਬੇਅਦਬੀ ਨਾ ਹੋ ਸਕੇ ਇਹ ਹੀ ਬੇਨਤੀ ਆਪਾਂ